ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਹੈ ਅਨਭੋਲ ਸੁਪਨੇ ਦਾ ਅਗਲਾ ਭਾਗ। ਸਾਰੇ ਜਾਣੇ ਬੱਚੇ ਲੱਡੂ ਮੰਗਦੇ ਸੀਗੇ। ਅਗਲੀ ਸਵੇਰੇ ਕੰਮੋ ਜਲਦੀ ਨਾਲ ਆਪਦੀ ਕਿਤਾਬਾਂ ਵਾਲੇ ਬੈਗ 'ਚ ਲੱਡੂ ਪਾ ਲੈਂਦੀ ਹੈ। ਜੀਤੀ ਵਰਗੇ ਵੀ ਪਕੌੜਿਆਂ, ਜਲੇਬੀਆਂ, ਸ਼ੱਕਰਪਾਰੇ ਸਕੂਲ ਲੈ ਜਾਂਦੇ ਹਨ। ਪਾਲੀ ਦਾ ਬੇਟਾ ਵੀ ਨਿਸ਼ਾਨ ਗੁੱਡੀ ਮੱਖੋ ਨਾਲ ਸਕੂਲ ਜਾਣ ਦੀ ਜਿੱਦ ਕਰਦਾ। ਮੱਖੋ ਨਿਸ਼ਾਨ ਨੂੰ ਨਾਲ ਸਕੂਲ ਲੈ ਜਾਂਦੀ ਹੈ। ਅੱਧੀ ਛੁੱਟੀ ਨੂੰ ਜਦੋਂ ਨਿਸ਼ਾਨ ਘਰੇ ਜਾਣ ਦੀ ਜਿੱਦ ਕਰਦਾ ਤਾਂ ਮੈਡਮ ਝਿੜਕ ਕੇ ਚੁੱਪ ਕਰਾ ਦਿੰਦੀ ਹੈ। ਅਗਲੇ ਦਿਨ ਨਿਸ਼ਾਨ ਨੂੰ ਸਕੂਲ ਨਾਲ ਲੈ ਕੇ ਜਾਣ ਆਉਣ ਤੋਂ ਰੋਕਦੀ ਹੈ। ਪਾਲ ਜੀਤ ਕਲਾਸ 'ਚ ਸ਼ਰਾਰਤ ਬਹੁਤ ਕਰਦੇ ਸੀ। ਅੱਧੀ ਛੁੱਟੀ ਘਰ ਭੱਜ ਆਉਂਦੇ ਸਨ। ਇੱਕ ਦਿਨ ਬਿੰਦਰ ਨੇ ਘਰੇ ਝਿੜਕ ਦਿੱਤਾ, "ਜੇ ਤੁਸੀਂ ਕੱਲ੍ਹ ਨੂੰ ਸਕੂਲ ਤੋਂ ਭੱਜ ਕੇ ਆਏ, ਮੈਂ ਸਕੂਲ 'ਚ ਕੁੱਟ ਕੇ ਛੱਡ ਕੇ ਆਊਂਗਾ।" ਥੋੜ੍ਹੇ ਦਿਨਾਂ ਬਾਅਦ ਪਾਲ ਜੀਤ ਉਵੇਂ ਹੀ ਕਰਦੇ। ਕਦੇ ਪਾਲ ਬੋਲ ਦਿੰਦਾ, "ਯਾਰ, ਇੱਕ ਦਿਨ ਘਰੇ ਭੱਜ ਜਾਣ ਨਾਲ ਕੁਝ ਨਹੀਂ ਹੁੰਦਾ, ਬਾਈ ਤਾਂ ਰੋਜ਼ ਭੱਜਣ ਤੋਂ ਲੜਦਾ।" ਪਾਲ ਜੀਤ ਏਕਾ ਕਰਕੇ ਦੋਨੋਂ ਸਕੂਲੋਂ ਭੱਜ ਆਏ। ਅਗਲੇ ਦਿਨ ਬਿੰਦਰ ਨੇ ਠੰਡੂ ਤੋਂ ਬਹੁਤ ਕੁੱਟ ਪਵਾਈ ਇਹਨਾਂ ਦੀ ਸ਼ਿਕਾਇਤ ਲਵਾ ਕੇ। ਠੰਡੂ ਨੇ ਕਿਹਾ, "ਇਹਨਾਂ ਨੂੰ ਦੂਜੇ ਸਕੂਲ ਲਾਉਂਦੇ ਹਾਂ, ਆਪਣੇ ਪਿੰਡ ਦਾ ਦੂਜਾ ਡੇਰੇ ਕੋਲੇ ਸਕੂਲ ਹੈ। ਉਸ ਸਕੂਲ 'ਚ ਭੈਣ ਜੀ ਨਹੀਂ ਹਨ, ਦੋ ਮਾਸਟਰ ਸੀ। ਪਾਲ ਤੇ ਜੀਤ ਨੂੰ ਉਸ ਸਕੂਲ 'ਚ ਬਿੰਦਰ ਜਾ ਕੇ ਛੱਡ ਆਉਂਦਾ। ਮਾਸਟਰ ਜੀ ਨੂੰ ਬੋਲ ਆਉਂਦਾ, "ਮਾਸਟਰ ਜੀ, ਇਹਨਾਂ ਨੂੰ ਸਕੂਲ 'ਚ ਦਾਖਲ ਕਰ ਲਓ, ਕੁੱਟ ਕੇ ਪੜ੍ਹਾਉਣਾ ਇਹਨਾਂ ਨੂੰ, ਸਕੂਲ ਤੋਂ ਭੱਜਣ ਨਹੀਂ ਦੇਣਾ।" ਮਾਸਟਰ ਜੀ ਨੇ ਕਿਹਾ, "ਸਾਡੇ ਹੁੰਦੇ ਕੋਈ ਫਿਕਰ ਦੀ ਲੋੜ ਨਹੀਂ, ਅਸੀਂ ਡੰਡਾ ਰੱਖਦੇ ਹਾਂ, ਜੇ ਕੋਈ ਕੰਧ ਟੱਪਦਾ ਬਿਨਾਂ ਦੱਸੇ ਅਸੀਂ ਘੜ ਦਿੰਦੇ ਹਾਂ। ਤੁਸੀਂ ਦੂਜੇ ਸਕੂਲ 'ਚੋਂ ਨਾਮ ਕਟਵਾ ਕੇ ਲਿਆ ਦੇਣਾ।" ਬਿੰਦਰ ਨੇ ਕਿਹਾ, "ਮੈਂ ਇਹਨਾਂ ਦੇ ਨਾਮ ਕਟਵਾ ਕੇ ਲਿਆ ਦਿਊਂ 2-3 ਦਿਨਾਂ ਬਾਅਦ, ਹਜੇ ਘਰੇ ਕੰਮ ਹੈ, ਭੈਣ ਦਾ ਵਿਆਹ ਕੀਤਾ, ਸਹੁਰੇ ਘਰੇ ਜਾਣਾ, ਭੈਣ ਨੂੰ ਲੈ ਕੇ ਆਉਣਾ ਗਾ, ਫਿਰ ਨਾਮ ਇਹਨਾਂ ਦੇ ਦਾਖਲ ਕਰਵਾਉਂਦੇ ਆਂ, ਓਨਾ ਟਾਈਮ ਸਿੱਧੇ ਕਰੋ ਇਹਨਾਂ ਨੂੰ।" ਉਸ ਦਿਨ ਵਧੀਆ ਪਾਲ ਜੀਤ ਸਕੂਲ 'ਚ ਬੈਠੇ ਰਹੇ। ਪਹਿਲਾ ਦਿਨ ਸੀ, ਡਰ ਲੱਗਦਾ ਸੀ। ਮਾਸਟਰ ਦੇ ਮੇਜ਼ 'ਤੇ ਡੰਡਾ ਵੀ ਪਿਆ ਸੀ। ਅਗਲੀ ਸਵੇਰ ਹੀ ਪਾਲ ਵਰਗੇ ਸਕੂਲ ਗਏ। ਮਾਸਟਰ ਨੇ ਦੋਨਾਂ ਨੂੰ ਕਿਹਾ, "ਤੁਸੀਂ ਸਕੂਲ ਦੇ ਬੂਟਿਆਂ ਨੂੰ ਪਾਣੀ ਪਾਓ, ਚੱਕੋ ਬਾਲਟੀਆਂ।" ਦੋਨੋਂ ਪਾਣੀ ਪਾਉਣ ਲੱਗ ਗਏ। ਬਾਕੀ ਸਕੂਲ ਦਾ ਕੂੜਾ ਜਿਹੜਾ ਸੀ, ਉਹ ਕਲਾਸ ਕੂੜਾ ਚੁੱਕਦੀ ਪਈ ਸੀਗੀ। ਦਰੱਖਤ ਦੇ ਪੱਤੇ ਡਿੱਗੇ ਹੋਏ ਸੀਗੇ, ਉਹ ਚੁੱਕ ਰਹੇ ਸੀਗੇ। ਪਾਲ ਤੇ ਜੀਤ ਦੋਨੋਂ ਕੰਮ ਕਰਨ ਵਿੱਚ ਹੁਸ਼ਿਆਰ ਸੀ, ਬਸ ਪੜ੍ਹਾਈ ਤੋਂ ਭੱਜਦੇ ਸੀ। ਦੋਨੋਂ ਇੱਕੋ ਕਲਾਸ 'ਚ ਸੀ। ਮਾਸਟਰ ਜੀ ਨੇ ਦੋਨਾਂ ਨੂੰ ਕਿਹਾ, "ਸਾਰੀ ਕਲਾਸ ਦਾ ਧਿਆਨ ਰੱਖਿਓ, ਕੋਈ ਸ਼ਰਾਰਤ ਨਹੀਂ, ਮੈਂ ਹੁਣੇ ਆਇਆ।" ਪਾਲ ਤੇ ਜੀਤ ਪੂਰੇ ਖੁਸ਼ ਸੀ। ਸਾਨੂੰ ਕਲਾਸ ਚੁੱਪ ਕਰਾਉਣ ਨੂੰ ਕਿਹਾ। ਮਾਸਟਰ ਕਮਰੇ 'ਚ ਗਿਆ, ਕੁਝ ਥੋੜ੍ਹਾ ਬਹੁਤ ਕੰਮ ਕੀਤਾ। ਫਿਰ ਸਕੂਲ ਦੇ ਨਾਲ ਡੇਰਾ ਸੀ ਅਤੇ ਡੇਰੇ ਦੇ ਕੋਲੇ ਆਟੇ ਵਾਲੀ ਚੱਕੀ ਸੀਗੀ। ਆਟੇ ਵਾਲੀ ਚੱਕੀ 'ਤੇ ਇੱਕ ਦੋ ਜਾਣੇ ਖੜ੍ਹੇ ਹੀ ਰਹਿੰਦੇ ਸੀਗੇ, ਆਟਾ ਪਿਸਵਾਉਣ ਵਾਸਤੇ ਉੱਥੇ ਬੈਠੇ ਹੀ ਰਹਿੰਦੇ ਸੀਗੇ।
ਕੋਈ ਵਿਹਲੇ ਗੱਲਾਂ ਕਰਦੇ ਸੀ। ਉੱਥੇ ਇੱਕ ਤਖ਼ਤ-ਪੋਸ਼ ਪਿਆ ਸੀ, ਜਿਸ ਉੱਤੇ ਬੈਠ ਕੇ ਤਾਸ਼ ਖੇਡਦੇ ਸੀ। ਕਣਕ ਪਿਸਵਾਉਣ ਆਏ ਇੱਥੇ ਬੈਠੇ ਰਹਿੰਦੇ ਸੀ। ਮਾਸਟਰ ਰਾਮ ਲਾਲ ਵੀ ਉਹਨਾਂ ਕੋਲੇ ਜਾ ਖੜ੍ਹਿਆ। ਅੱਧੀ ਛੁੱਟੀ ਹੋ ਗਈ। ਦੂਜਾ ਮਾਸਟਰ ਸਾਧੂ ਸਿੰਘ ਵੀ ਉਹਨਾਂ ਕੋਲੇ ਗਿਆ। ਸਕੂਲ 'ਚ ਹੋਰ ਕੋਈ ਨਹੀਂ ਸੀ। ਪਾਲ ਤੇ ਜੀਤ ਦੋਨੋਂ ਡੰਡਾ ਫੜ ਹੱਥ 'ਚ ਕਲਾਸ ਨੂੰ ਚੁੱਪ ਕਰਾਉਣ ਲਈ ਬੈਠੇ। ਅੱਧੀ ਛੁੱਟੀ ਹੋਣ 'ਤੇ ਸਾਰੇ ਖੇਡਣ ਲੱਗ ਪਏ। ਪਾਲ ਤੇ ਜੀਤ ਦੋਨੋਂ ਗੱਲਾਂ ਕਰਦੇ, "ਯਾਰ, ਇੱਥੇ ਤਾਂ ਮੌਜਾਂ, ਆਪਾਂ ਨੂੰ ਤਾਂ ਮਾਸਟਰ ਨੇ ਮਨੀਟਰ ਬਣਾ ਦਿੱਤਾ, ਅੱਜ ਹਜੇ ਤੱਕ ਪੜ੍ਹਾਈ ਨਹੀਂ ਕਰਾਈ।" ਦੋਨੋਂ ਹੱਸ-ਹੱਸ ਗੱਲਾਂ ਕਰਦੇ ਤੇ ਖੁਸ਼ ਹੁੰਦੇ। ਮਾਸਟਰ ਸਾਧੂ ਸਿੰਘ ਛੁੱਟੀ ਜਦੋਂ ਖ਼ਤਮ ਹੋ ਗਈ ਤੇ ਸਕੂਲ 'ਚ ਆ ਗਿਆ। ਬੱਚਿਆਂ ਨੂੰ ਪੜ੍ਹਨ ਦਾ ਬੋਲ ਕੇ ਕਮਰੇ 'ਚ ਜਾ ਕੇ ਰੋਟੀ ਖਾਣ ਲੱਗ ਗਿਆ। ਸਾਰੇ ਜਵਾਕ ਚੁੱਪ ਹੋ ਗਏ। ਬਾਕੀ ਜੀਤ ਤੇ ਪਾਲ ਦੀ ਡਿਊਟੀ ਵੀ ਸੀਗੀ ਵੀ ਚੁੱਪ ਕਰਾਉਣ ਦੀ। ਸਾਰੀ ਛੁੱਟੀ ਦਾ ਟਾਈਮ ਹੋਣ ਵਾਲਾ ਸੀ, ਫਿਰ ਰਾਮ ਲਾਲ ਵੀ ਸਕੂਲ 'ਚ ਆ ਗਿਆ। ਸਾਧੂ ਸਿੰਘ ਵੀ ਕਮਰੇ 'ਚੋਂ ਬਾਹਰ ਆ ਗਿਆ ਤੇ ਕਲਾਸ 'ਚ ਬੈਠ ਗਏ। ਕਲਾਸ ਨੂੰ ਅਗਲਾ ਪਾਠ ਤੇ ਪ੍ਰਸ਼ਨ ਯਾਦ ਕਰਨ ਨੂੰ ਕਿਹਾ, ਲਿਖ ਕੇ ਲੈ ਕੇ ਆਉਣਾ ਕਿਹਾ ਗਿਆ, ਕਿਉਂਕਿ ਉਸ ਵੇਲੇ ਪੰਜ ਕਲਾਸਾਂ ਨੂੰ ਦੋਨੋਂ ਮਾਸਟਰ ਸੰਭਾਲਦੇ ਸੀ। ਹਰ ਕਲਾਸ ਦੇ ਮਨੀਟਰ ਨੂੰ ਕਹਿ ਦਿੱਤਾ ਜਾਂਦਾ ਸੀ, ਕਿਤਾਬ ਕੱਢੋ ਤੇ ਅਗਲਾ ਪਾਠ ਪੜ੍ਹੋ, ਕੱਲ੍ਹ ਨੂੰ ਕਾਪੀ 'ਤੇ ਇਹ ਪਾਠ ਤੇ ਪ੍ਰਸ਼ਨ ਹੱਲ ਕਰਕੇ ਲੈ ਕੇ ਆਉਣੇ ਹਨ। ਸਵੇਰੇ ਵੇਲੇ ਵੀ ਕਲਾਸ ਦੇ ਮਨੀਟਰ ਨੂੰ ਕਿਹਾ ਜਾਂਦਾ ਸੀ ਕਿ ਨਿੱਕੀਆਂ ਕਲਾਸਾਂ ਦੇ ਬੱਚਿਆਂ ਨੂੰ ਫੱਟੀਆਂ ਚੈੱਕ ਕਰਨੀਆਂ। ਵੱਡੇ ਬੱਚੇ ਨਿੱਕੇ ਬੱਚਿਆਂ ਦੀਆਂ ਫੱਟੀਆਂ ਚੈੱਕ ਕਰਦੇ ਸੀ। ਨਿੱਕੇ ਜਵਾਕਾਂ ਨੂੰ ਉਹ ਊੜਾ ਆੜਾ ਲਿਖਣ ਨੂੰ ਬੋਲ ਦਿੰਦੇ ਸੀ। ਬੱਚੇ ਅੱਧੀ ਛੁੱਟੀ ਤੱਕ ਇਹੀ ਲਿਖਦੇ ਰਹਿੰਦੇ ਸੀ। ਥੁੱਕ ਸਿੱਟ ਸਲੇਟੀ 'ਤੇ ਅੱਖਰ ਢਾਹ, ਫਿਰ ਲਿਖਦੇ। ਕਈ ਵਾਰ ਵੱਡੇ ਜਵਾਕ ਨਿੱਕੇ ਜਵਾਕਾਂ ਨੂੰ ਦੱਸਦੇ, ਤੁਸੀਂ ਸਲੇਟ ਦੇ ਉੱਪਰ ਮੋਰੀ ਕੱਢ ਕੇ ਰੱਸੀ ਬੰਨ੍ਹ ਕੇ ਉੱਥੇ ਕੱਪੜੇ ਦਾ ਟੁਕੜਾ ਬੰਨ੍ਹ ਲਓ, ਇਹਦੇ ਨਾਲ ਸਲੇਟ ਸਾਫ਼ ਕਰਿਆ ਕਰੋ। ਵੱਡੀ ਕਲਾਸ ਦੇ ਬੱਚੇ ਹੀ ਨਿੱਕਿਆਂ ਨੂੰ ਪੜ੍ਹਾਉਂਦੇ ਹੁੰਦੇ ਸੀ। ਵੱਡੇ ਜਵਾਕਾਂ ਨੂੰ ਹਿਸਾਬ ਬਲੈਕਬੋਰਡ 'ਤੇ ਇੱਕ ਸਵਾਲ ਕੱਢ ਦਿੰਦੇ, ਬਾਕੀ ਤੁਸੀਂ ਆਪ ਕਰੋ। ਉਸ ਵੇਲੇ ਜ਼ਿਆਦਾ MBD ਚੱਲਦੀ ਸੀ। ਸਾਰੇ ਸਬਜੈਕਟ ਇੱਕੋ ਗਾਈਡ 'ਚ ਹੁੰਦੇ ਸੀ। ਜਵਾਕ ਉਸ ਵਿੱਚੋਂ ਦੇ ਹਰ ਪ੍ਰਸ਼ਨ ਦਾ ਹੱਲ ਕਰ ਲੈਂਦੇ ਸੀ। ਜੀਤ ਤੇ ਪਾਲ ਦਾ ਹਜੇ ਨਾਮ ਦਾਖ਼ਲ ਨਹੀਂ ਹੋਇਆ ਸੀ। ਇਸ ਕਰਕੇ ਦੋਨੋਂ ਇਹ ਸੋਚਦੇ ਵੀ ਅਸੀਂ ਕੋਈ ਕੰਮ ਨਹੀਂ ਕਰਨਾ। ਅਗਲੇ ਦਿਨ ਜੀਤ ਤੇ ਪਾਲ ਨੂੰ ਪੁੱਛਿਆ, ਕਾਪੀ ਕੱਢੋ, ਕੰਮ ਦਿਖਾਓ। ਰਾਮ ਲਾਲ ਨੇ ਇੱਕ ਕੁੜੀ ਮਨੀਟਰ ਨੂੰ ਕਿਹਾ, "ਕੁੜੀਏ, ਸਾਰੀ ਕਲਾਸ ਦਾ ਕੰਮ ਚੈੱਕ ਕਰ, ਮੈਂ ਹੁਣੇ ਆਇਆ।" ਰਾਮ ਲਾਲ ਚੱਕੀ 'ਤੇ ਚਲਾ ਜਾਂਦਾ। ਕੁੜੀ ਕਾਪੀਆਂ ਚੈੱਕ ਕਰਦੀ ਹੈ। ਪਾਲ ਤੇ ਜੀਤ ਨੇ ਬੋਲ ਦਿੱਤਾ, "ਅਸੀਂ ਕੰਮ ਨਹੀਂ ਕੀਤਾ, ਕਿਉਂਕਿ ਸਾਡਾ ਹਜੇ ਨਾਮ ਨਹੀਂ ਦਾਖ਼ਲ ਹੋਇਆ।" ਕੁੜੀ ਨੇ ਦੂਜੇ ਨੂੰ ਕਿਹਾ, "ਚੱਲ ਆਪਾਂ ਮਾਸਟਰ ਨੂੰ ਦੱਸਦੇ ਹਾਂ, ਇਹਨਾਂ ਦੋਨਾਂ ਨੇ ਕੰਮ ਨਹੀਂ ਕੀਤਾ।" ਪਾਲ ਤੇ ਜੀਤ ਦੋਨੋਂ ਦਬਕੇ ਨਾਲ ਬੋਲਣ ਲੱਗੇ ਗੁੱਸੇ ਦੇ ਨਾਲ, "ਜ਼ਿਆਦਾ ਪੜ੍ਹਾਕੂ ਨਾ ਬਣ, ਵੱਡੀ ਆਈ ਮਨੀਟਰ, ਅਸੀਂ ਵੀ ਮਨੀਟਰ ਹਾਂ, ਸਾਨੂੰ ਮਾਸਟਰ ਨੇ ਕਿਹਾ ਚੁੱਪ ਕਰਾਉਣ ਨੂੰ, ਜਾ ਤੂੰ ਲਾ ਲੈ ਸ਼ਿਕਾਇਤ ਮਾਸਟਰ ਕੋਲੇ, ਕੀ ਕਰ ਦੂ ਸਾਡਾ ਮਾਸਟਰ।" ਕੁੜੀ ਸੱਚੀਂ ਦੂਜੀ ਕੁੜੀ ਨੂੰ ਨਾਲ ਲਿਜਾ ਕੇ ਮਾਸਟਰ ਕੋਲੇ ਜਾ ਸ਼ਿਕਾਇਤ ਲਾਈ। ਮਾਸਟਰ ਨੇ ਕਿਹਾ, "ਤੁਸੀਂ ਚੱਲੋ, ਮੈਂ ਆਉਣਾ।" ਮਾਸਟਰ ਨੇ ਆ ਕੇ ਇੱਕ ਇੱਕ ਦੋਨੋਂ ਦੇ ਚਪੇੜ ਲਾਈ, ਕਿਹਾ, "ਤੁਹਾਡੀ ਝਰਨਾਹਟ ਮੈਂ ਲਾਊਂ ਪੁੱਤ ਜੀ, ਮੈਂ ਵੱਡੇ ਵੱਡੇ ਸਿੱਧੇ ਕਰ ਦਿੱਤੇ।" ਦੋਨਾਂ ਨੂੰ ਕੁੱਟਿਆ। ਅੱਧੀ ਛੁੱਟੀ ਹੋ ਗਈ। ਮਾਸਟਰ ਦੋਨੋਂ ਚੱਕੀ 'ਤੇ ਬੈਠੇ ਰਹੇ। ਪਾਲ ਤੇ ਜੀਤ ਦੋਨੋਂ ਬੈਠੇ ਗੁੱਸੇ 'ਚ ਸਕੀਮ ਬਣਾਈ ਜਾਣ।
ਪਾਲ ਤੇ ਜੀਤ ਦੋਨੋਂ ਬੈਠੇ ਸਕੀਮ ਬਣਾਈ ਜਾਂਦੇ ਸੀਗੇ ਵੀ ਸਕੂਲ 'ਚੋਂ ਕਿਵੇਂ ਨਾ ਕਿਵੇਂ ਭੱਜ ਜਾਈਏ। ਅੱਧੀ ਛੁੱਟੀ ਸਾਰੇ ਜਵਾਕ ਖੇਡ ਰਹੇ ਸੀ, ਕੋਈ ਘਰਾਂ 'ਚ ਰੋਟੀ ਖਾਣ ਗਏ ਸੀ। ਇਹਨਾਂ ਦੋਵਾਂ ਨੇ ਆਪਦੇ ਬੈਗ ਚੱਕ ਲਏ ਉਸੇ ਵੇਲੇ, ਗੱਟੇ ਬੋਰੇ ਦੇ ਝੋਲੇ ਸੀਗੇ। ਇਹ ਦੋਨੋਂ ਪਿੰਡ ਵਾਲੇ ਪਾਸੇ ਦੀ ਕੰਧ ਟੱਪ ਗਏ, ਕਿਉਂਕਿ ਗੇਟ ਵਿਚਲੀ ਜਿਹੜੀ ਸੀ ਝੋਲੇ ਚੱਕ ਕੇ ਭੱਜਿਆ ਨਹੀਂ ਜਾ ਸਕਣਾ ਸੀਗਾ। ਚੱਕੀ 'ਤੇ ਮਾਸਟਰ ਬੈਠੇ ਸੀ, ਬੰਦੇ ਬੈਠੇ ਸੀ, ਉਹਨਾਂ ਨੇ ਦੇਖ ਲੈਣਾ ਸੀ। ਉਸ ਵੇਲੇ ਇਹਨਾਂ ਨੂੰ ਚਾਹੇ ਕੋਈ ਨਾ ਰੋਕਦਾ, ਪਰ ਡਰ ਜਵਾਕਾਂ ਨੂੰ ਚੋਰੀ ਭੱਜਣ ਵਾਲਿਆਂ ਨੂੰ ਹੁੰਦਾ ਗਾ। ਭੱਜ ਕੇ ਘਰੇ ਆ ਗਏ। ਘਰੇ ਬਿੰਦਰ ਨੇ ਦੋਨੋਂ ਕੁੱਟ ਦਿੱਤੇ। ਮੀਰੇ ਨੇ ਘਰੇ ਆ ਕੇ ਪੁੱਛਿਆ, ਕੀ ਗੱਲ ਹੋ ਗਈ, ਇਹ ਘਰੇ ਬੈਠੇ ਆ? ਅਮਰੋ ਨੇ ਦੱਸ ਦਿੱਤਾ। ਪਾਲ ਤੇ ਜੀਤ ਫੇਰ ਡਰ ਗਏ, ਹੁਣ ਇਸ ਤੋਂ ਕੁੱਟ ਪਊ। ਪਰ ਮੀਰੇ ਨੇ ਕਿਹਾ, ਉਹ ਡੇਰੇ ਵਾਲਾ ਕਿਸੇ ਕੰਮ ਦਾ ਨਹੀਂ ਸਕੂਲ। ਦੋਨੋਂ ਮਾਸਟਰ ਵਿਹਲੇ ਚੱਕੀ 'ਤੇ ਬੈਠੇ ਰਹਿੰਦੇ ਆ। ਪੜ੍ਹਾਈ ਉਸ ਸਕੂਲ 'ਚ ਹੁਣ ਨਹੀਂ ਹੁੰਦੀ। ਇਹ ਕੱਲ੍ਹ ਨੂੰ ਜੀਤੀ ਵਾਲੇ ਸਕੂਲ 'ਚ ਜਾਂਦੇ ਰਹਿਣਗੇ। ਅਗਲੇ ਸਵੇਰੇ ਇਹ ਆਪਦੇ ਸਕੂਲ 'ਚ ਜਾਂਦੇ ਰਹੇ। ਇੱਕ ਦਿਨ ਤਿੰਨ ਚਾਰ ਔਰਤਾਂ ਇਹਨਾਂ ਦੇ ਘਰੇ ਆਉਂਦੀਆਂ। ਨਿੱਕੋ ਵਰਗੀਆਂ ਸਾਰੀਆਂ ਘਰੇ ਸੀ। ਅਮਰੋ ਦਾ ਮੰਜਾ ਵਿਹੜੇ ਵਿੱਚ ਰਹਿੰਦਾ ਸੀ। ਜ਼ਿਆਦਾ ਸਮਾਂ ਅਮਰੋ ਬੈਠੀ ਰਹਿੰਦੀ ਸੀ, ਆਪਦੇ ਪੋਤੇ ਗੁੱਡੂ ਨੂੰ ਚੱਕੀ, ਖਵਾ ਪਿਆ ਦਿੰਦੀ, ਖੇਡ ਲਾਈ ਰੱਖਦੀ ਸੀ। ਅਮਰੋ ਕੋਲ ਚਾਰੇ ਔਰਤਾਂ ਆਉਂਦੀਆਂ। ਇਹਨਾਂ ਦੇ ਨਾਲ ਇੱਕ ਪਿੰਡ 'ਚੋਂ ਘਰਾਂ ਦੀ ਬੁੜੀ ਹੁੰਦੀ ਹੈ ਨਸੀਬੋ, ਜਿਸ ਨੂੰ ਆਸੇ-ਪਾਸੇ ਘਰਾਂ ਦੇ ਸਾਰੇ ਜਾਣਦੇ ਸੀ। ਨਸੀਬੋ ਬੋਲਤੀ ਹੈ, ਅਮਰੋ ਕਿਵੇਂ ਆ, ਸਿਹਤ ਠੀਕ ਹੈ ਤੇਰੀ? ਅਮਰੋ: ਠੀਕ ਆ ਨਸੀਬੋ, ਤੂੰ ਕਿਵੇਂ ਗੇੜਾ ਮਾਰਿਆ, ਤੇਰੇ ਨਾਲ ਕੌਣ ਹੈ? ਨਸੀਬੋ: ਇਹ ਸ਼ਹਿਰੋਂ ਭੈਣ ਜੀ ਐ, ਇਹਨਾਂ ਨੇ ਆਪਣੇ ਪਿੰਡ ਦਰਸ਼ਨ ਕੇ ਘਰੇ ਸਕੂਲ ਖੋਲ੍ਹਿਆ, ਅੰਗਰੇਜ਼ੀ ਸਕੂਲ ਐ। ਆਹ ਕਿਰਨ ਮੈਡਮ ਹੈ, ਨਾਲ ਕੁੜੀਆਂ ਪੜ੍ਹਾਉਣ ਵਾਲੀਆਂ। ਤੁਹਾਡੇ ਸੁੱਖ ਨਾਲ ਜਵਾਕ ਹੈ, ਮੈਂ ਪਹਿਲਾਂ ਤੁਹਾਡੇ ਘਰੇ ਲੈ ਕੇ ਆਈ ਆਂ। ਅਮਰੋ: ਭਾਈ ਘਰੇ ਤਾਂ ਅੱਜ ਸਾਡੇ ਬੰਦੇ ਨਹੀਂ, ਉਹਨਾਂ ਨਾਲ ਗੱਲ ਕਰ ਲਿਓ, ਸਾਨੂੰ ਕੀ ਪਤਾ ਸਕੂਲ ਬਾਰੇ। ਨਸੀਬੋ: ਸਾਡੇ ਜਵਾਕ ਸਕੂਲ 'ਚ ਬਥੇਰਾ ਪੜ੍ਹਦੇ ਆ। ਨਸੀਬੋ ਨਾਲ ਮੈਡਮ ਬੋਲਣ ਲੱਗ ਗਈ, ਤੁਹਾਨੂੰ ਆ ਸਹੂਲਤਾਂ ਮਿਲੂ ਸਕੂਲ 'ਚੋਂ, ਕਿਤਾਬਾਂ, ਬੈਗ ਦੇਵਾਂਗੇ, ਨਾਲੇ ਵਰਦੀ ਦੇਵਾਂਗੇ, ਬੱਚਿਆਂ ਨੂੰ ਵਧੀਆ ਬੋਲਣਾ ਸਿਖਾਵਾਂਗੇ, ਤੁਹਾਡੇ ਬੱਚਿਆਂ ਦੀ ਦੇਖਭਾਲ ਕਰਾਂਗੇ। ਮੈਡਮ ਇੱਕ ਅੱਧਾ ਘੰਟਾ ਚੰਗੀ ਤਰ੍ਹਾਂ ਸਮਝਾ ਕੇ ਸਾਰੇ ਨਿੱਕੇ ਜਵਾਕਾਂ ਦੇ ਨਾਂ ਪੁੱਛਣ ਲੱਗ ਗਈ, ਕਿਉਂਕਿ ਪਿੰਡਾਂ ਵਾਲੇ ਮਿੱਠੀਆਂ-ਮਿੱਠੀਆਂ ਗੱਲਾਂ 'ਚ ਜਲਦੀ ਆ ਜਾਂਦੇ ਆ। ਅਮਰੋ ਦੀਆਂ ਦੋਨੇ ਨੂੰਹਾਂ ਕੋਲ ਬੈਠੀਆਂ ਸੀ, ਪਰਮੀ ਤੇ ਪਾਲੀ ਦੋਨੋਂ ਹਰ ਗੱਲ 'ਤੇ ਬੋਲਦੀਆਂ, ਨਿਸ਼ਾਨ ਤੇ ਨੂਰਾਂ ਦੇ ਨਾਮ ਲਿਖਵਾ ਦਿੰਦੀਆਂ, ਕਿਉਂਕਿ ਮੈਡਮ ਮੈਂ ਮਿੱਠੀਆਂ ਗੱਲਾਂ ਕਰਕੇ ਬੋਲ ਦਿੱਤਾ, "ਅਸੀਂ ਕੋਈ ਨਾਮ ਲਿਖਣ ਦੀ ਫੀਸ ਨਹੀਂ ਮੰਗਦੇ। ਬੱਸ ਜਿੰਨੇ ਬੱਚੇ ਘਰ ਦੇ ਹੈ, ਓਨੇ ਨਾਮ ਲਿਖਵਾ ਦਿਓ, ਤੁਹਾਡੀ ਮਰਜ਼ੀ ਨਾ ਸਕੂਲ ਭੇਜਣਾ।" ਮੈਡਮ ਕਿਰਨ ਨੇ ਆਪਦੀ ਨਾਲ ਵਾਲੀਆਂ ਕੁੜੀਆਂ ਨੂੰ ਕਿਹਾ। ਦੋਨਾਂ ਬੱਚਿਆਂ ਨੂੰ ਇੱਕ ਕਾਪੀ ਤੇ ਪੈਨਸਲ, ਇੱਕ-ਇੱਕ ABC ਵਾਲੀ ਕਿਤਾਬ ਦੇ ਦਿੱਤੀ ਤੇ ਕਿਹਾ, "ਕੋਈ ਫੀਸ ਨਹੀਂ, ਤੁਸੀਂ ਪਹਿਲਾਂ ਬੱਚਿਆਂ ਨੂੰ ਸਕੂਲ ਭੇਜ ਦੇਣਾ। ਸਾਡੀ ਪੜ੍ਹਾਈ ਦੇਖ ਕੇ ਦਾਖ਼ਲ ਕਰਵਾਉਣਾ।" ਨਿੱਕੋ ਨੇ ਦੀਪੋ, ਜੀਤ ਤੇ ਪਾਲੇ ਦੇ ਨਾਮ ਵੀ ਲਿਖਾ ਦਿੱਤੇ। ਵੈਸੇ ਹੀ ਲਿਖਵਾ ਦਿੱਤੇ ਵੀ ਇਹ ਕਿਹੜਾ ਪੈਸੇ ਮੰਗਦੀਆਂ। ਨਸੀਬੋ ਨੇ ਕਿਹਾ, "ਅਮਰੋ, ਦੇਖ, ਮੈਂ ਪਹਿਲਾਂ ਤੁਹਾਡੇ ਘਰੇ ਮੈਡਮ ਨੂੰ ਲੈ ਕੇ ਆਈ ਹਾਂ। ਮੇਰੀ ਗਰੰਟੀ ਤੁਹਾਡੇ ਜਵਾਕਾਂ ਦੀ, ਵਧੀਆ ਪੜ੍ਹਾਈ ਹੋਊ।" ਚੰਗੀ ਤਰ੍ਹਾਂ ਗੱਲਾਂ ਮਾਰ ਕੇ ਚਾਹ ਪੀ ਕੇ ਦੂਜੇ ਘਰੇ ਜਾਂਦੀਆਂ। ਉਸ ਦਿਨ ਹਰ ਘਰੇ ਜਾ ਕੇ ਜਵਾਕਾਂ ਦੇ ਨਾਮ ਲਿਖ ਕੇ ਆਉਂਦੀਆਂ। ਸ਼ਾਮ ਵੇਲੇ ਜਦੋਂ ਸਾਰੇ ਘਰੇ ਆਏ ਸੀ ਤਾਂ ਅਮਰੋ ਨੇ ਕਿਹਾ, "ਆਪਣੇ ਪਿੰਡ 'ਚ ਨਵਾਂ ਸਕੂਲ ਖੁੱਲ੍ਹਿਆ, ਉਸ ਵਿੱਚ ਅੰਗਰੇਜ਼ੀ ਪੜ੍ਹਾਈ ਜਾਣੀ ਐ।" ਠੰਡੂ ਬੋਲਦਾ, "ਐਂ ਕਿਵੇਂ ਸਕੂਲ ਖੋਲ੍ਹ ਲਿਆ? ਪੈਸੇ ਲੱਗਦੇ ਐ, ਤੁਸੀਂ ਹਰ ਇੱਕ ਨੂੰ ਘਰੇ ਵਾੜ ਲੈਂਦੀਆਂ, ਤੁਹਾਨੂੰ ਕੀ ਪਤਾ ਉਹਨਾਂ ਬਾਰੇ?" ਅਮਰੋ: "ਕਿੱਥੋਂ ਪੈਸੇ ਲੱਗਦੇ ਐ? ਬਾਕੀ ਨਸੀਬੋ ਨੂੰ ਜਾਣਦੀਆਂ ਮੈਡਮਾਂ, ਨਾਲ ਬੈਗ ਸੀ, ਆਹ ਦੇਖ ਕਿੰਨੇ ਸੋਹਣੇ ਕਾਇਦੇ ਦੇ ਕੇ ਗਈਆਂ। ਉਹਨਾਂ ਨੇ ਕਿਹਾ ਕੱਲ੍ਹ ਨੂੰ ਜਵਾਕਾਂ ਨੂੰ ਸਕੂਲ ਭੇਜ ਦੇਣਾ, ਫਿਰ ਆਪਦੀ ਮਰਜ਼ੀ ਨਾਲ ਦਾਖ਼ਲ ਕਰਾਉਣਾ। ਜੇ ਆਪਾਂ ਨੂੰ ਪੜ੍ਹਾਈ ਨਾ ਚੰਗੀ ਲੱਗੀ, ਆਪਾਂ ਨਹੀਂ ਦਾਖ਼ਲ ਕਰਾਉਂਦੇ।" ਪਾਲੀ ਤੇ ਪਰਮੀ ਵੀ ਬਿੰਦਰ ਨੂੰ ਬੋਲਦੀਆਂ, "ਆਪਣੇ ਜਵਾਕ ਵਧੀਆ ਸਕੂਲ 'ਚ ਪੜ੍ਹਾ ਲੈਂਦੇ ਹਾਂ, ਜੇ ਨਾ ਪੜ੍ਹਾਈ ਹੋਈ ਆਪਾਂ ਦਾਖ਼ਲ ਨਹੀਂ ਕਰਾਉਂਦੇ।" ਸਾਰੀਆਂ ਔਰਤਾਂ ਨੂੰ ਮਿੱਠੀਆਂ ਗੱਲਾਂ ਦਾ ਅਸਰ ਸੀ। ਇਹਨਾਂ ਨੇ ਏਕਾ ਕਰਕੇ ਘਰੇ ਸਾਰੇ ਬੰਦਿਆਂ ਨੂੰ ਮਨਵਾ ਲਿਆ। ਠੰਡੂ ਨੇ ਵੀ ਬੋਲ ਦਿੱਤਾ, "ਚੱਲ ਦੇਖ ਲਓ, ਜਵਾਕ ਭੇਜ ਦੇਣੇ ਕੱਲ੍ਹ ਨੂੰ ਸਕੂਲ।" ਕੈਲਾ ਇਸ ਸਕੂਲ ਦੇ ਖ਼ਿਲਾਫ਼ ਸੀ। ਉਹ ਬੋਲਦਾ, "ਐਵੇਂ ਲੁੱਟਣ ਵਾਲੇ ਹੋਣੇ ਆ, ਜੇ ਜਵਾਕ ਨੇ ਪੜ੍ਹਨਾ ਤਾਂ ਇੱਥੇ ਵੀ ਪੜ੍ਹ ਲਊ। ਤੁਸੀਂ ਪੈਸੇ ਪੱਟਣੇ ਐ, ਖ਼ਰਾਬ ਕਰਨੇ ਐ, ਕਰੀ ਜਾਓ, ਕੋਈ ਇਸ ਸਕੂਲ 'ਚ ਜ਼ਿਆਦੇ ਪੜ੍ਹਾਈਆਂ ਹੁੰਦੀਆਂ?"
ਤੁਹਾਨੂੰ ਕਿਵੇਂ ਲੱਗਿਆ ਭਾਗ ਦੱਸਣਾ। ਅਗਲਾ ਭਾਗ ਲੈ ਕੇ ਹਾਜ਼ਰ ਹੋਵਾਂਗੇ।